ਅੱਜ ਦੀ ਕਹਾਣੀ ਲੇਖਾ ਜੋਖਾ, ਜਿਸ ਨੂੰ ਲਿਖਿਆ ਹੈ ਕੁਲਵਿੰਦਰ ਸਿੰਘ ਬਾਠ ਜੀ ਨੇ। ਕੰਮ ਤੋਂ ਵਿਹਲਿਆਂ ਹੋ ਕੇ ਘਰ ਨੂੰ ਆਉਂਦਿਆਂ ਮਨ ਹੀ ਮਨ ਵਿੱਚ ਹਰਮੇਲ ਸੋਚ ਰਿਹਾ ਸੀ ਕਿ ਪ੍ਰਵਾਸ ਦੀ ਵਾਹੋਦਾਹੀ ਵਾਲੀ ਜ਼ਿੰਦਗੀ ਜਿਉਣ ਦਾ ਹੀ ਆਪਣਾ ਹੀ ਮਜ਼ਾ ਹੈ। ਵੀਕਐਂਡ ਦੇ ਇੰਤਜ਼ਾਰ ਵਿੱਚ ਘਰ ਦੇ ਕੰਮਾਂ ਕਾਰਾਂ, ਰਿਸ਼ਤੇਦਾਰਾਂ ਅਤੇ ਜਾਣ ਪਛਾਣ ਵਾਲਿਆਂ ਦੇ ਮਿਲਣ ਗਿਲਣ ਦੀ ਲੰਬੀ ਲਿਸਟ ਹੋਰ ਵੀ ਲੰਬੀ ਹੁੰਦੀ ਰਹਿੰਦੀ ਹੈ। ਮੈਂ ਪਤਾ ਨਹੀਂ ਕਦੋਂ ਕੁ ਦੀ ਦੁਹਾਈ ਪਾਉਂਦੀ ਸੀ ਕਿ ਆਪਾਂ ਹਰਜੀਤੇ ਨੂੰ ਮਿਲਣ ਜਾਣਾ ਹੈ, ਪਰ ਤੁਸੀਂ ਹਮੇਸ਼ਾ ਘੇਸਲੀ ਵੱਟੀ ਰੱਖਦੇ ਹੋ, ਕੋਈ ਨਾ ਕੋਈ ਬਹਾਨਾ ਹੀ ਲਾਉਂਦੇ ਰਹਿੰਦੇ ਹੋ। ਪਰ ਹੁਣ ਤਾਂ ਜਾਣਾ ਹੀ ਪੈਣਾ ਹੈ। ਅੱਜ ਹੀ ਮੈਨੂੰ ਪਤਾ ਲੱਗਾ ਕਿ ਹਰਜੀਤਾ ਮਸਾਂ-ਮਸਾਂ ਮਰਨੋਂ ਬਚਿਆ। ਹਰਮੇਲ ਦੇ ਘਰ ਪੈਰ ਪਾਉਂਦਿਆਂ ਹੀ ਸਿਮਰਨ ਪੂਰੇ ਜੋਸ਼ ਨਾਲ ਕਹਿਣ ਲੱਗੀ। ਸਿਮਰਨ ਦੀ ਗੱਲ ਨੂੰ ਖੁੱਲ੍ਹੇ ਕੰਨਾਂ ਨਾਲ ਸੁਣ ਕੇ ਵੀ ਅਣਸੁਣੀ ਜਿਹੀ ਕਰਦਿਆਂ ਹਰਮੇਲ ਬੋਲਿਆ, ਹੈਂ, ਦੇਖ ਲਾਂਗੇ, ਪਰ ਫੋਨ 'ਤੇ ਵੀ ਤਾਂ ਗੱਲ ਹੋ ਹੀ ਸਕਦੀ ਐ। ਹਰਮੇਲ ਨੂੰ ਲੱਗਾ ਕਿ ਹਮੇਸ਼ਾ ਵਾਂਗ ਹੀ ਸਿਮਰਨ ਇਸ ਗੱਲ ਨੂੰ ਵੀ ਐਵੇਂ ਖਿੱਚ ਧੂਹ ਕੇ ਉੱਚੀ ਲੰਮੀ ਕਰਦਿਆਂ ਕੋਈ ਤਕੜੀ ਭੂਮਿਕਾ ਬੰਨ੍ਹ ਰਹੀ ਹੈ, ਜਦੋਂ ਕਿ ਮਸਲਾ ਕੋਈ ਖਾਸ ਵੀ ਨਾ ਹੋਵੇ। ਹਰਮੇਲ ਦੀ ਤਰਫੋਂ ਬਾਹਲਾ ਤਸੱਲੀ ਵਾਲਾ ਹੁੰਗਾਰਾ ਨਾ ਮਿਲਦਿਆਂ ਕੁਛ ਉਤੇਜਿਤ ਲਹਿਜੇ ਵਿੱਚ ਸਿਮਰਨ ਆਪਣੇ ਭਾਵਨਾਤਮਕ ਸ਼ਸਤਰ ਨੂੰ ਜ਼ਬਾਨ ਵਿੱਚੋਂ ਚਲਾ ਕੇ ਬੋਲੀ, ਠੀਕ ਐ, ਫਿਰ ਤੁਸੀਂ ਦੇਖੀ ਹੀ ਜਾਇਓ। ਲੱਗਦਾ ਉਹਦੇ ਮਰੇ 'ਤੇ ਜਾਣਾ ਹੋਊਗਾ। ਹੈਂ, ਲੱਗ ਤਾਂ ਸਾਰੀ ਦਿਹਾੜੀ ਹੀ ਜਾਣੀ ਐ, ਪਰ ਜੇਕਰ ਗੱਲ ਐਡੀ ਹੀ ਐ ਤਾਂ ਚੱਲ ਫਿਰ ਕੱਲ੍ਹ ਨੂੰ ਹੀ ਚਲੇ ਜਾਂਦੇ ਹਾਂ। ਗੱਲ ਨੂੰ ਕੁਛ ਗੰਭੀਰਤਾ ਨਾਲ ਲੈਂਦਿਆਂ ਹਰਮੇਲ ਨੇ ਫਿਰ ਜਵਾਬ ਦਿੱਤਾ। ਦੂਸਰੇ ਦਿਨ ਫਿਰ ਪਿਛਾਂਹ ਜਿਹੇ ਪੈਰ ਖਿੱਚਦੇ ਹੋਏ ਹਰਮੇਲ ਨੂੰ ਸਿਮਰਨ ਨੇ ਭਾਵੁਕ ਕਰਦਿਆਂ ਕਿਹਾ, ਮਸਾਂ ਹੀ ਬਚਿਆ ਵਿਚਾਰਾ, ਨਹੀਂ ਤਾਂ ਬੰਦੇ ਦਾ ਤਾਂ ਇੱਕ ਮਿੰਟ ਦਾ ਵੀ ਵਸਾਹ ਨਹੀਂ। ਗੁਰਬਾਣੀ ਵੀ ਤਾਂ ਇਹੀ ਕਹਿੰਦੀ ਹੈ ਨਾ, ਹਮ ਆਦਮੀ ਹਾਂ ਇੱਕਦਮੀ, ਮੁਹਲਤ ਮਹਤ ਨ ਜਾਣਾ। ਆਪਾਂ ਇੱਦਾਂ ਕਰਾਂਗੇ ਕਿ ਵਾਪਸ ਆਉਂਦੇ ਹੋਏ ਤੁਹਾਡੀ ਵੱਡੀ ਮਾਸੀ ਦੇ ਘਰ ਵਿੱਚ ਦੀ ਲੰਘ ਆਵਾਂਗੇ, ਉਸ ਦਾ ਵੀ ਪਤਾ ਲੈ ਆਵਾਂਗੇ। ਇੱਕ ਨਿਸ਼ਾਨੇ ਨਾਲ ਕਈ ਬਟੇਰੇ ਮਾਰਨ ਵਾਲਾ ਤੀਰ ਵੀ ਸਿਮਰਨ ਨੇ ਨਾਲ ਹੀ ਨਾਲ ਚਲਾ ਦਿੱਤਾ ਸੀ। ਸਿਮਰਨ ਦੀ ਗੱਲ ਨੂੰ ਦੋਵਾਂ ਕੰਨਾਂ ਅਤੇ ਮਨ ਦੇ ਅਨੁਭਵੀ ਕੰਨਾਂ ਨਾਲ ਸੁਣਦਿਆਂ ਹਰਮੇਲ ਨੇ ਲੰਬਾ ਸਾਰਾ ਸਾਹ ਭਰਿਆ, ਜਿਵੇਂ ਖਿਆਲਾਂ ਹੀ ਖਿਆਲਾਂ ਵਿੱਚ ਖੁਦ ਨੂੰ ਟੈਸਟ ਕਰ ਰਿਹਾ ਹੋਵੇ ਕਿ ਅਗਲੇ ਸਾਹ ਦੀ ਗੁੰਜਾਇਸ਼ ਹੈ ਵੀ ਕਿ ਨਹੀਂ। ਉਹ ਵੀ ਇਹੀ ਸੋਚਣ ਲੱਗ ਪਿਆ। 3 ਕੁ ਘੰਟੇ ਦਾ ਸਫ਼ਰ ਮੁਕਾ ਉਹਨਾਂ ਹਰਜੀਤੇ ਦੇ ਘਰ ਦੀ ਘੰਟੀ ਵਜਾ ਦਿੱਤੀ।
ਦੋ ਤਿੰਨ ਵਾਰ ਬਟਨ ਦੱਬਿਆ ਵੀ। ਜਦੋਂ ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਤੇਜ਼ ਧੜਕਦੇ ਦਿਲ ਨਾਲ ਸਿਮਰਨ ਹਰਮੇਲ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲੀ, "ਹੈਂ? ਕਿਤੇ ਉਹੀ ਗੱਲ ਤਾਂ ਨਹੀਂ ਹੋ ਗਈ ਹੋਵੇ ਜਿਹਦਾ ਡਰ ਸੀ? ਚੰਗੀ ਗੱਲ ਸੋਚਣੀ ਮਾੜੀ ਗੱਲ ਹੁੰਦੀ ਐ। ਤੂੰ ਕਦੇ ਤਾਂ ਚੰਗਾ ਸੋਚ ਲਿਆ ਕਰ।" ਹਰਮੇਲ ਸਿਮਰਨ ਨੂੰ ਇਸ ਲਹਿਜੇ ਨਾਲ ਬੋਲਿਆ ਜਿਵੇਂ ਉਸ ਨੇ ਖ਼ੁਦ ਚੰਗੇ ਤੋਂ ਇਲਾਵਾ ਕੁਝ ਹੋਰ ਸੋਚਿਆ ਹੀ ਨਾ ਹੋਵੇ। ਦਰਵਾਜ਼ਾ ਖੁੱਲ੍ਹਿਆ ਅਤੇ ਰਸਮੀ ਜਿਹੀ ਗੱਲਬਾਤ ਤੋਂ ਬਾਅਦ ਹਰਜੀਤੇ ਦੀ ਪਤਨੀ ਨੇ ਅੱਗੇ-ਅੱਗੇ ਤੁਰਦਿਆਂ ਹਰਜੀਤੇ ਦੇ ਸਿਰ ਵਾਲੇ ਪਾਸਿਓਂ ਅੱਧ ਚੁੱਕੇ ਬੈੱਡ ਕੋਲ ਲੱਗੀਆਂ ਕੁਰਸੀਆਂ 'ਤੇ ਉਹਨਾਂ ਨੂੰ ਬੈਠਣ ਲਈ ਹੱਥ ਦਾ ਇਸ਼ਾਰਾ ਕੀਤਾ। ਸਿਹਤ ਦਾ ਹਾਲ-ਚਾਲ ਪੁੱਛਦਿਆਂ ਅਤੇ ਗੱਲਾਂ-ਬਾਤਾਂ ਦੌਰਾਨ ਗਾਲੜੀ ਸੁਭਾਅ ਵਾਲੀ ਸਿਮਰਨ ਨੇ ਹਰਜੀਤੇ ਦੀ ਪਤਨੀ ਨੂੰ ਪੁੱਛਿਆ, "ਇਹ ਅਚਨਚੇਤ ਕੀ ਹੋ ਗਿਆ ਭੈਣ ਜੀ? ਪਹਿਲਾਂ ਕਦੇ ਚੈੱਕ-ਚੁੱਕ ਨਹੀਂ ਕਰਾਇਆ ਸੀ ਕਦੇ? ਕਦੇ ਡਾਕਟਰ ਨੂੰ ਦਿਖਾਇਆ ਹੀ ਨਹੀਂ ਸੀ ਕਿਸੇ ਇਸ ਬਿਮਾਰੀ ਬਾਰੇ? ਐਵੇਂ ਬੜਾ ਚੰਗਾ ਭਲਾ ਸੀ, ਬਿਲਕੁਲ ਸਹੀ ਸੀ, ਤੰਦਰੁਸਤ ਸੀ, ਬੱਸ ਕੁਝ ਪਤਾ ਹੀ ਨਹੀਂ ਲੱਗਾ, ਯਕਦਮ ਹੀ ਆਹ ਭਾਣਾ ਵਰਤ ਗਿਆ।" ਆਪਣੀ ਪਤਨੀ ਦੇ ਬੋਲਣ ਤੋਂ ਪਹਿਲਾਂ ਹੀ ਹਰਜੀਤਾ ਫਿਰ ਵਿੱਚ ਹੀ ਬੋਲ ਪਿਆ। ਹਰਜੀਤੇ ਦੇ ਨਿੱਤ ਦੇ ਅੜੀਅਲ ਅਤੇ ਮੈਂ ਨਾ ਮਾਨੂੰ ਵਾਲੇ ਸੁਭਾਅ ਤੋਂ ਤੰਗ ਆਈ ਹੋਈ ਉਸ ਦੀ ਪਤਨੀ ਬੋਲੀ, "ਡਾਕਟਰਾਂ ਨੂੰ ਦਿਖਾਵੇ ਤਾਂ ਹੀ ਜੇਕਰ ਕੋਈ ਬਿਮਾਰੀ ਖੁਦ ਨੂੰ ਬਿਮਾਰ ਮੰਨੇ। ਕਈ ਦਿਨਾਂ ਦਾ ਛਾਤੀ ਵਿੱਚ ਦਰਦ ਹੁੰਦਾ ਸੀ ਤੇ ਹਟ ਜਾਂਦਾ ਸੀ, ਪਰ ਇਹ ਖੁਦ ਨੂੰ ਬਿਮਾਰ ਮੰਨੇ ਤਾਂ ਹੀ ਹੈ ਨਾ। ਜਦੋਂ ਅਟੈਕ ਨਾਲ ਪੁੱਠਾ ਹੋ ਕੇ ਡਿੱਗਿਆ, ਆਖਰ ਤਦ ਹੀ ਮੰਨਿਆ ਕਿ ਇਹ ਸੱਚੀ ਬਿਮਾਰ ਹੈ। ਇਸ ਨੇ ਪਹਿਲਾਂ ਮੰਨਿਆ ਨਹੀਂ ਤੇ ਕਿਸੇ ਡਾਕਟਰ ਕੋਲ ਗਿਆ ਨਹੀਂ। ਚਲੋ ਉੱਦਾਂ ਤਾਂ ਫੇਰ ਵੀ ਚੰਗਾ ਹੋਇਆ, ਹਾਰਟ ਅਟੈਕ ਹੀ ਸੀ, ਜੇ ਕਿਤੇ ਸਟ੍ਰੋਕ ਹੁੰਦਾ ਤਾਂ ਬੱਸ। ਸਾਡੇ ਗੁਆਂਢੀ ਨੂੰ ਸਟ੍ਰੋਕ ਹੋਇਆ ਤੇ ਬੱਸ ਪੁੱਛ ਨਾ, ਮਿੰਟਾਂ ਸਕਿੰਟਾਂ ਵਿੱਚ ਔ ਗਿਆ ਔ ਗਿਆ।" ਸਿਮਰਨ ਹਰਜੀਤੇ ਦੀ ਪਤਨੀ ਨੂੰ ਕੁਝ ਹੌਸਲਾ ਦਿੰਦੀ ਹੋਈ ਬੋਲੀ। ਹਰਮੇਲ ਨੇ ਔਰੀਆਂ ਅੱਖਾਂ ਨਾਲ ਝਾਕਦਿਆਂ ਅੱਧ ਵਿਚਾਲੇ ਰੋਕਣਾ ਟੋਕਣਾ ਵੀ ਚਾਹਿਆ, ਪਰ ਸਿਮਰਨ ਦੀ ਤੇਜ਼ ਜ਼ੁਬਾਨ ਦੀ ਐਕਸਪ੍ਰੈਸ ਗੱਡੀ ਕਈ ਫਾਟਕ ਤੋੜ ਕੇ ਅਗਾਂਹ ਲੰਘ ਚੁੱਕੀ ਸੀ। ਗਿੱਲੀ ਤਿਲਕਵੀਂ ਅਤੇ ਹੱਡੀ ਰਹਿਤ ਜ਼ੁਬਾਨ ਦੀ ਬ੍ਰੇਕ ਤਾਂ ਲੱਗਦਿਆਂ-ਲੱਗਦਿਆਂ ਹੀ ਲੱਗਣੀ ਸੀ ਨਾ।
ਹਾਲ-ਚਾਲ ਜਾਣਨ ਤੋਂ ਅਤੇ ਮਿਲਣ ਮਿਲਾਉਣ ਤੋਂ ਬਾਅਦ ਹਰਮੇਲ ਅਤੇ ਸਿਮਰਨ ਨੇ ਵਾਪਸ ਚਾਲੇ ਪਾ ਲਏ। ਉਹ ਰਸਤੇ ਵਿੱਚ ਆ ਰਹੇ ਸਨ। ਰਸਤੇ ਵਿੱਚ ਅਚਾਨਕ ਸਿਮਰਨ ਬੋਲੀ, ਹਰਮੇਲ ਜੀ, ਇਹ ਬੜੀ ਅਜੀਬ ਗੱਲ ਹੈ ਕਿ ਬਿਮਾਰ ਮੰਨ ਹੀ ਨਹੀਂ ਰਿਹਾ ਕਿ ਉਹ ਬਿਮਾਰ ਹੈ। ਫਿਰ ਉਹਦਾ ਇਲਾਜ ਕਿਵੇਂ ਹੋਵੇ? ਇੱਥੇ ਤਾਂ ਖੁਦ ਦਾ ਖੁਦ ਦੀ ਜ਼ੁਬਾਨ ਉੱਪਰ ਹੀ ਕੰਟਰੋਲ ਨਹੀਂ। ਕੋਈ ਕਿਸੇ ਨੂੰ ਕੀ ਸਮਝਾਵੇ ਜਾਂ ਮਨਾਵੇ ਕਿ ਉਹ ਬਿਮਾਰ ਹੈ ਜਾਂ ਨਹੀਂ। ਗੱਡੀ ਵਿੱਚ ਬੈਠੀ ਸਿਮਰਨ ਵੱਲ ਨੂੰ ਸਿਰ ਘੁਮਾ ਕੇ ਹਰਮੇਲ ਨੇ ਫਿਰ ਬੋਲ ਦਿੱਤਾ। ਸਿਮਰਨ ਨੇ ਚੰਗਾ ਭਲਾ ਸੁਣਿਆ ਵੀ ਅਣਸੁਣਿਆ ਕਰਦਿਆਂ ਗੱਡੀ ਦੇ ਸ਼ੀਸ਼ੇ ਵਿੱਚੋਂ ਬਾਹਰ ਦਿਖਾਈ ਦੇ ਰਹੀ ਖੂਬਸੂਰਤ ਸੀਨਰੀ 'ਤੇ ਅੱਖਾਂ ਗੱਡੀ ਰੱਖੀਆਂ ਅਤੇ ਉੱਧਰ ਹੀ ਦੇਖਦੀ ਰਹੀ। ਕੈਲੀਫੋਰਨੀਆ ਦੇ ਖੁੱਲ੍ਹੇ-ਡੁੱਲ੍ਹੇ ਹਾਈਵੇ ਉੱਪਰ ਹਵਾ ਵਿੱਚ ਫਰਾਟੇ ਮਾਰਦੀ ਹੋਈ ਗੱਡੀ ਵੱਡੀ ਮਾਸੀ ਦੇ ਘਰ ਅੱਗੇ ਜਾ ਖਲੋਈ। ਪਹਿਲੀ ਘੰਟੀ 'ਤੇ ਹੀ ਰਾਜੂ ਨੇ ਆ ਦਰਵਾਜ਼ਾ ਖੋਲ੍ਹਿਆ, ਜਿਵੇਂ ਉਹ ਦਰਵਾਜ਼ੇ ਦੇ ਪਿੱਛੇ ਖੜ੍ਹਾ ਇੰਤਜ਼ਾਰ ਹੀ ਕਰ ਰਿਹਾ ਹੋਵੇ। ਦਰਵਾਜ਼ਾ ਖੁੱਲ੍ਹਦਿਆਂ ਹੀ ਘਰ ਦੇ ਬਾਹਰਲੇ ਦਰਵਾਜ਼ੇ ਤੋਂ ਹੀ ਹਾਏ-ਹਾਏ ਦੀਆਂ ਆਉਂਦੀਆਂ ਆਵਾਜ਼ਾਂ ਸੁਣ ਕੇ ਸਿਮਰਨ ਨੇ ਹਰਮੇਲ ਦੀਆਂ ਅੱਖਾਂ ਵਿੱਚ ਸਵਾਲੀਆ ਅੱਖਾਂ ਪਾਈਆਂ। ਘਰ ਦੇ ਥੋੜ੍ਹਾ ਅੰਦਰ ਵੱਲ ਜਾਂਦਿਆਂ ਹੀ ਅਤੇ ਆਵਾਜ਼ ਉੱਚੀ ਹੁੰਦਿਆਂ ਹੀ ਉਹਨਾਂ ਨੂੰ ਵੱਡੀ ਮਾਸੀ ਦੇ ਦਰਸ਼ਨ ਦੀਦਾਰ ਹੋ ਗਏ। ਓਪਰੀ ਦਿੱਖ ਤੋਂ ਉਹ ਕੋਈ ਬਿਮਾਰ ਵੀ ਨਾ ਲੱਗੀ, ਪਰ ਫਿਰ ਵੀ ਉਹਦਾ ਹਾਏ-ਹਾਏ ਦਾ ਹੂੰਗਾ ਬਰਾਬਰ ਕਾਇਮ ਹੀ ਰਿਹਾ। ਹਾਲ-ਚਾਲ ਅਤੇ ਮੇਲ-ਮਿਲਾਪ ਤੋਂ ਬਾਅਦ ਵਾਪਸ ਬਾਹਰਲੇ ਦਰਵਾਜ਼ੇ ਵੱਲ ਆਉਂਦਿਆਂ ਹੋਇਆਂ ਸਿਮਰਨ ਨੇ ਫਿਰ ਪੁੱਛਿਆ, ਰਾਜੂ, ਜੇ ਵੱਡੀ ਮਾਸੀ ਢਿੱਲੀ ਸੀ ਤਾਂ ਇਸ ਨੂੰ ਡਾਕਟਰ ਕੋਲ ਦਿਖਾ ਲਿਆਉਣਾ ਸੀ, ਅਖੇ ਕੋਈ ਦਵਾਈ ਬੂਟੀ ਦਵਾ ਦਿੰਦੇ। ਨਾ ਭੈਣ ਨਾ, ਤੁਸੀਂ ਵੀ ਭੁਲੇਖਾ ਹੀ ਖਾ ਗਏ। ਇਹਨੂੰ ਪਰਸੋਂ ਹੀ ਡਾਕਟਰ ਕੋਲ ਲੈ ਕੇ ਗਏ ਸੀ। ਉਹਨੇ ਸਭ ਕੁਝ ਦੋਹਰੀ ਤੀਹਰੀ ਵਾਰੀ ਚੈੱਕ ਕੀਤਾ ਤੇ ਦੱਸਿਆ ਬਿਲਕੁਲ ਸਹੀ ਹੈ। ਇਹਨੂੰ ਵੀ ਦੱਸਿਆ ਕਿ ਉਮਰ ਦੇ ਹਿਸਾਬ ਨਾਲ ਸਭ ਕੁਝ ਦਰੁਸਤ ਹੈ, ਪਰ ਇਹ ਮੰਨਦੀ ਹੀ ਨਹੀਂ ਕਿ ਇਹ ਬਿਮਾਰ ਨਹੀਂ ਹੈ। ਬੜਾ ਸਮਝਾਉਣ ਤੋਂ ਬਾਅਦ ਡਾਕਟਰ ਹੱਥ ਜੋੜ ਕੇ ਬੋਲਿਆ, ਇਸ ਵਹਿਮ ਦਾ ਇਲਾਜ ਮੈਥੋਂ ਨਹੀਂ ਹੋਣਾ। ਹੁਣ ਉੱਦਾਂ ਤਾਂ ਚੁੱਪਚਾਪ ਹੀ ਰਹਿੰਦੀ ਹੈ, ਪਰ ਜਦੋਂ ਕੋਈ ਆਲੇ-ਦੁਆਲੇ ਆ ਜਾਵੇ ਤਾਂ ਹਾਏ-ਹਾਏ ਕਰਨ ਲੱਗ ਪੈਂਦੀ ਹੈ। ਮੈਂ ਇਹਨੂੰ ਦੱਸ ਬੈਠਾ ਕਿ ਹੁਣ ਤੁਸੀਂ ਆਉਣਾ ਹੈ। ਰਾਜੂ ਨੇ ਆਪਣੇ ਮਨ ਦਾ ਗੁੱਭ-ਗੁਬਾਰ ਕੱਢ ਮਾਰਿਆ ਅਤੇ ਸਾਰਾ ਕੁਝ ਉਹਨਾਂ ਦੋਨਾਂ ਨੂੰ ਦੱਸ ਦਿੱਤਾ। ਵੱਡੀ ਮਾਸੀ ਦੇ ਘਰੋਂ ਵਾਪਸ ਆਪਣੇ ਘਰ ਆਉਂਦਿਆਂ ਸਿਮਰਨ ਫਿਰ ਬੋਲੀ, ਹਰਮੇਲ, ਇਹ ਵੀ ਕੀ ਗੱਲ ਹੋਈ? ਬਿਮਾਰ ਬੰਦਾ ਕਹਿੰਦਾ ਹੈ ਉਹ ਬਿਮਾਰ ਨਹੀਂ ਹੈ ਅਤੇ ਤੰਦਰੁਸਤ ਬੰਦਾ ਮੰਨਦਾ ਹੀ ਨਹੀਂ ਕਿ ਉਹ ਬਿਮਾਰ ਨਹੀਂ ਹੈ। ਇਸ ਦਾ ਸਹੀ ਪਤਾ ਕਿਵੇਂ ਲੱਗੇ? ਰਿਸ਼ਤੇਦਾਰਾਂ ਦੇ ਨਾਮ ਕੀਤੀ ਸਾਰੀ ਦਿਹਾੜੀ ਅਤੇ ਬਿਮਾਰ ਨਾ ਬਿਮਾਰ ਦੇ ਭੰਬਲਭੂਸੇ ਦਾ ਲੇਖਾ ਜੋਖਾ ਕਰਦਾ ਹੋਇਆ ਹਰਮੇਲ ਗੱਡੀ ਨੂੰ ਆਪਣੇ ਘਰ ਵੱਲ ਭਜਾਈ ਜਾ ਰਿਹਾ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।